ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਲਓ ਜੀ ਵੀਰ ਜੀ, ਸਾਡੇ ਪਿੰਡ ਮੇਲਾ ਬਾਬਾ ਸਿੱਧ ਦੇ ਇਸ ਪਵਿੱਤਰ ਸਥਾਨ ਤੇ ਹੈ, ਜੋ ਇਸ ਪਵਿੱਤਰ ਸਥਾਨ ਨੂੰ ਚੰਗੀ ਤਰ੍ਹਾਂ ਫਲਾਵਰਿੰਗ ਤੇ ਪੂਰੀ ਲਾਈਟਿੰਗ ਨਾਲ ਸਜਾਇਆ ਗਿਆ ਹੈ ਤੇ ਇਹ ਲਾਈਟਾਂ ਰਾਤ ਨੂੰ ਬਹੁਤ ਹੀ ਵਧੀਆ ਲੱਗਦੀਆਂ ਨੇ। ਤੇ ਇਹ ਦਿਨ ਦਾ ਸੀਨ ਹੈ। ਇਹ ਸਾਡਾ ਪਵਿੱਤਰ ਸਥਾਨ ਸਾਡੇ ਪਿੰਡ ਦਾ ਬਾਬਾ ਸਿੱਧ ਜੀ ਹੈ, ਜੋ ਕਿ ਬਾਬਾ ਨਾਨੋ ਸਿੰਘ ਜੀ ਦੀ ਯਾਦ ਦੇ ਵਿੱਚ ਇੱਥੇ ਬਣਾਇਆ ਗਿਆ ਹੈ। ਲਓ ਜੀ, ਇਹ ਮੇਲਾ ਹਰ ਸਾਲ ਆਉਂਦਾ ਹੈ। ਇਸ ਮੇਲੇ ਵਿੱਚ ਬਹੁਤ ਹੀ ਜ਼ਿਆਦਾ ਇਕੱਠ ਹੁੰਦਾ ਹੈ। ਮੇਲੇ ਵਿੱਚ ਆਉਣ ਦਾ ਇੱਕ ਬਹੁਤ ਹੀ ਵਧੀਆ ਕਾਰਨ ਇਹ ਹੈ ਕਿ ਹਰ ਇੱਕ ਘਰ ਵਿੱਚ ਜਿਨ੍ਹਾਂ ਦੇ ਘਰੇ ਖੁਸ਼ੀਆਂ ਆਉਂਦੀਆਂ ਨੇ, ਮੁੰਡੇ ਦੀ ਦਾਤ ਬਖਸ਼ਦੀ ਹੈ, ਤਾਂ ਇਸ ਮੁੰਡੇ ਦੀ ਖੁਸ਼ੀ ਦੇ ਵਿੱਚ ਆਪਣੇ ਪਰਿਵਾਰਾਂ ਦੇ ਵਿੱਚ ਲੋਕ ਇੱਥੇ ਖੂਹੀਆਂ ਪੱਟਦੇ ਨੇ। ਬੜਾ ਯੂਨੀਕ ਹੀ ਤਿਉਹਾਰ ਹੈ ਸਾਡਾ, ਸਾਡੇ ਪਿੰਡ ਦਾ, ਅਤੇ ਬੜਾ ਯੂਨੀਕ ਹੀ ਕੰਸੈਪਟ ਹੈ। ਅਤੇ ਖੂਹੀਆਂ ਪੱਟ ਕੇ, ਪਾਣੀ ਕੱਢ ਕੇ ਇਸ ਖੁਸ਼ੀ ਨੂੰ ਜ਼ਾਹਰ ਕਰਦੇ ਨੇ ਅਤੇ ਇਸ ਤਰੀਕੇ ਨਾਲ ਮੰਗਾਂ ਨੂੰ ਪੂਰੀਆਂ ਕਰਾਉਂਦੇ ਨੇ ਬਾਬੇ ਰਾਹੀਂ। ਖੂਹੀ ਪੱਟਣ ਦੇ ਉਪਰੰਤ ਫਿਰ ਇੱਥੇ ਮੱਥਾ ਟੇਕਦੇ ਨੇ। ਮੱਥਾ ਉੱਥੇ ਮਿੱਟੀ ਕੱਢ ਕੇ ਵੀ ਕਰਦੇ ਨੇ ਅਤੇ ਸਾਰਾ ਪਿੰਡ ਤਕਰੀਬਨ ਸਾਡਾ ਇੱਥੇ ਮੱਥਾ ਟੇਕਣ ਜ਼ਰੂਰ ਆਉਂਦਾ ਹੈ। ਜਿਹੜੇ ਦੂਰ ਦੁਰੇਡੇ ਜਿੰਨੇ ਵੀ ਵਸੇ ਹੋਏ ਨੇ ਸਾਡੇ ਪਿੰਡ ਦੇ ਲੋਕ, ਉਹ ਇੱਥੇ ਮੱਥਾ ਟੇਕਣ ਜ਼ਰੂਰ ਆਉਂਦੇ ਨੇ। ਅਤੇ ਇਹ ਸਾਲ 'ਚ ਇਹ ਤਿਉਹਾਰ ਇੱਕ ਵਾਰ ਹੀ ਆਉਂਦਾ ਹੈ। ਧੰਨ ਧੰਨ ਬਾਬਾ ਨਾਨੋ ਸਿੰਘ ਜੀ ਦੀ ਯਾਦ ਦੇ ਵਿੱਚ ਇੱਥੇ ਇਹ ਮੇਲਾ ਮਨਾਇਆ ਜਾਂਦਾ ਹੈ।
ਪਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾ ਸਭ ਗਵਾਈਆ, ਕਰ ਸਾਥ ਸੁਖ ਮਨ ਆਏ ਵਸਿਆ।
ਇਸ ਮੇਲੇ ਦੇ ਵਿੱਚ ਧਾਰਮਿਕ ਸਮਾਗਮ ਦਾ ਵੀ ਕਈ ਪ੍ਰੋਗਰਾਮ ਚੱਲਦੇ ਨੇ ਅਤੇ ਪਾਠ ਦਾ ਭੋਗ ਵੀ ਪਾਇਆ ਜਾਂਦਾ ਹੈ। ਲੰਗਰ ਅਟੁੱਟ ਵਰਤਦਾ ਹੈ ਅਤੇ ਲੋਕ ਖੂਹੀਆਂ ਪੱਟਣ ਦੇ ਨਾਲ ਮਿੱਠੀਆਂ ਰੋਟੀਆਂ ਵੀ ਜ਼ਰੂਰ ਲੈ ਕੇ ਆਉਂਦੇ ਨੇ ਘਰੋਂ ਅਤੇ ਉਹ ਬਾਕੀ ਬਹੁਤ ਸਵਾਦ ਹੁੰਦੀਆਂ ਨੇ ਅਤੇ ਇੱਥੇ ਉਹ ਇੱਕ ਦੂਜੇ ਨੂੰ ਵਰਤਾਉਂਦੇ ਨੇ ਖੂਹੀਆਂ ਪੱਟਣ ਤੋਂ ਬਾਅਦ। ਮਿੱਟੀ ਪੱਟਣ ਦਾ ਸਥਾਨ ਜੋ ਉੱਥੇ ਆਹ ਪੌੜੀਆਂ ਲੱਗੀਆਂ ਹੋਈਆਂ ਨੇ, ਆਹ ਜਿਹੜੀ ਦਿਖ ਰਹੀ ਨੇ ਸਾਹਮਣੇ, ਇਹ ਉਹ ਸਥਾਨ ਹੈ। ਮੀਂਹ ਪੈਣ ਕਾਰਨ ਇਹ ਸਥਾਨ ਦੇ ਵਿੱਚ ਵੀ ਹੁਣ ਕਾਫੀ ਪਾਣੀ ਭਰ ਗਿਆ ਹੈ, ਫਿਰ ਵੀ ਲੋਕ ਇੱਥੇ ਖੂਹੀਆਂ ਜ਼ਰੂਰ ਪੱਟਦੇ ਨੇ ਅਤੇ ਹਰ ਵਾਰ ਇਸੇ ਮੇਲੇ ਵਿੱਚ ਅੱਗੇ ਜਾਂ ਪਿੱਛੇ ਮੀਂਹ ਵੀ ਜ਼ਰੂਰ ਪੈ ਜਾਂਦਾ ਹੈ ਅਤੇ ਜਿਹਦੇ ਕਰਕੇ ਖੂਹੀਆਂ ਭਰ ਜਾਂਦੀਆਂ ਨੇ। ਸੋ ਇਸ ਕਰਕੇ ਖੂਹੀਆਂ ਬਹੁਤ ਅੱਜ ਕੱਲ੍ਹ ਵੀ ਘੱਟ ਪੱਟੀਆਂ ਜਾਂਦੀਆਂ ਨੇ, ਸਿਰਫ ਲੋਕ ਮਿੱਟੀ ਕੱਢ ਕੇ ਹੀ ਮੱਥਾ ਟੇਕ ਦਿੰਦੇ ਨੇ। ਤੁਸੀਂ ਦੇਖ ਰਹੇ ਹੋ ਇਸ ਨੀਵੇਂ ਥਾਂ ਦੇ ਵਿੱਚ ਕਿੰਨਾ ਪਾਣੀ ਭਰਿਆ ਹੋਇਆ ਹੈ। ਇੱਥੇ ਹੀ ਮਿੱਟੀ ਕੱਢੀ ਜਾਂਦੀ ਹੈ ਅਤੇ ਖੂਹੀਆਂ ਪੱਟੀਆਂ ਜਾਂਦੀਆਂ ਨੇ।
Soft. Soft strums.